ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ ਜੋ ਪੰਜਾਬ ਦੇ ਮੋਗਾ ਦੇ ਵਿੱਚ ਇੱਕ ਘਟਨਾ ਘਟੀ ਹੈ। ਮਸ਼ਹੂਰ ਐਕਟ੍ਰੈੱਸ ਤਾਨਿਆ, ਉਸਦੇ ਪਿਤਾ ਨੂੰ ਉਸਦੇ ਹੀ ਕਲੀਨਿਕ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਦੋ ਹਮਲਾਵਰਾਂ ਨੇ। ਪਰ ਤੁਹਾਡੇ ਮਨਾਂ ਦੇ ਵਿੱਚ ਇਹ ਸਵਾਲ ਜ਼ਰੂਰ ਉੱਠਦਾ ਹੋਵੇਗਾ ਕਿ ਆਖਰਕਾਰ ਕੌਣ ਨੇ ਉਹ ਹਮਲਾਵਰ ਤੇ ਆਖਰਕਾਰ ਕੀ ਵਜ੍ਹਾ ਸੀ ਜੋ ਕਿ ਤਾਨਿਆ ਦੇ ਪਿਤਾ ਨੇ ਉਹਨਾਂ ਨੇ ਆ ਕੇ ਗੋਲੀਆਂ ਮਾਰੀਆਂ ਉਹਨਾਂ ਦੇ ਕਲੀਨਿਕ ਦੇ ਵਿੱਚ। ਸਾਰਿਆਂ ਦੇ ਮਨਾਂ ਦੇ ਵਿੱਚ ਸਵਾਲ ਨੇ ਕਿ ਆਖਰਕਾਰ ਇੱਕ ਡਾਕਟਰ ਜੋ ਕਿ ਉੱਥੇ ਮਰੀਜ਼ਾਂ ਨੂੰ ਦੇਖਦਾ ਹੈ, ਉਸ ਦੇ ਕੋਲ ਰੋਜ਼ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮਰੀਜ਼ ਆਉਂਦੇ ਨੇ, ਪਰ ਉਸ ਡਾਕਟਰ ਨੇ ਐਸਾ ਕੀ ਕੀਤਾ ਕਿ ਉਸ ਨੂੰ ਮਾਰਨ ਦੇ ਲਈ ਹੀ ਲੋਕ ਆ ਗਏ? ਜੀ ਹਾਂ, ਕੌਣ ਨੇ ਉਹ ਗੈਂਗਸਟਰ ਜਿਨ੍ਹਾਂ ਨੇ ਤਾਨਿਆ ਦੇ ਪਿਤਾ ਨੂੰ ਗੋਲੀ ਮਾਰੀ ਤੇ ਉਹਨਾਂ ਨੇ ਮੀਡੀਆ ਦੇ ਸਾਹਮਣੇ ਆ ਕੇ ਜੋ ਕਿਹੜੇ ਖੁਲਾਸੇ ਕੀਤੇ ਤੇ ਇਸ ਦੇ ਪਿੱਛੇ ਅਸਲ ਵਜ੍ਹਾ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਅੱਜ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਪੰਜਾਬ ਦੇ ਵਿੱਚ ਜੋ ਗੈਂਗਵਾਰ ਹੈ ਉਹ ਆਏ ਦਿਨ ਦਿਨ ਬ ਦਿਨ ਵੱਧਦੀ ਹੀ ਜਾ ਰਹੀ ਹੈ। ਪੰਜਾਬ ਦੇ ਵਿੱਚ ਤੁਸੀਂ ਬੀਤੇ ਕੁਝ ਦਿਨ ਪਹਿਲਾਂ ਜੱਗੂ ਭਗਵਾਨਪੁਰੀਆ, ਉਸ ਦੀ ਮਾਤਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਗੈਂਗਸਟਰਾਂ ਦੇ ਵੱਲੋਂ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਹੁਣ ਇੱਕ ਹੋਰ ਵੱਡੀ ਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ ਕਿ ਜੱਗੂ ਭਗਵਾਨਪੁਰੀਏ ਦੀ ਮਾਤਾ ਦੇ ਕਤਲ ਤੋਂ ਬਾਅਦ ਇੱਕ ਹੋਰ ਮਾਮਲਾ ਦੇਖਣ ਨੂੰ ਮਿਲਿਆ। ਇਹ ਮਾਮਲਾ ਕਿਸੇ ਯੂਪੀ ਜਾਂ ਬਿਹਾਰ ਦਾ ਨਹੀਂ, ਇਹ ਮਾਮਲਾ ਕਿਸੇ ਹੋਰ ਸਟੇਟ ਦਾ ਨਹੀਂ, ਬਲਕਿ ਆਪਣੇ ਹੀ ਪੰਜਾਬ ਦੇ ਮੋਗੇ ਦੇ ਵਿੱਚ ਵਾਪਰਿਆ, ਜਦੋਂ ਅਨਿਲਜੀਤ ਕੰਬੋਜ ਆਪਣੇ ਕਲੀਨਿਕ ਦੇ ਵਿੱਚ ਬੈਠੇ ਮਰੀਜ਼ਾਂ ਨੂੰ ਦੇਖ ਰਹੇ ਸੀ ਤੇ ਉਸ ਵਕਤ ਦੋ ਲੜਕੇ ਉਹਨਾਂ ਦੇ ਕੋਲ ਆਉਂਦੇ ਨੇ ਤੇ ਆ ਕੇ ਦਵਾਈ ਦੇ ਬਾਰੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ। ਅਨਿਲਜੀਤ ਕੰਬੋਜ ਨੂੰ ਲੱਗਿਆ ਕਿ ਸ਼ਾਇਦ ਇਹ ਕੋਈ ਮਰੀਜ਼ ਹੋਣਗੇ ਅਤੇ ਆਪਣੇ ਕੋਈ ਦਵਾਈ ਬੂਟੀ ਦੇ ਬਾਰੇ ਪੁੱਛਦੇ ਹੋਣਗੇ, ਪਰ ਇੰਨੇ ਵਿੱਚ ਇੱਕ ਹਮਲਾਵਰ ਨੇ ਜੋ ਕਿ ਆਪਣੇ ਡੱਬ ਦੇ ਵਿੱਚੋਂ ਪਿਸਟਲ ਕੱਢਿਆ ਤੇ ਦੋ ਗੋਲੀਆਂ ਉਸ ਦੀ ਛਾਤੀ ਦੇ ਵਿੱਚ ਮਾਰ ਦਿੱਤੀਆਂ। ਪੂਰੇ ਸ਼ਹਿਰ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਬਣ ਗਿਆ ਅਤੇ ਉਹਨਾਂ ਨੂੰ ਤੁਰੰਤ ਉੱਥੇ ਹਸਪਤਾਲ ਦੇ ਵਿੱਚ ਭਰਤੀ ਕੀਤਾ ਗਿਆ, ਆਪਰੇਸ਼ਨ ਕੀਤਾ ਗਿਆ। ਆਪਰੇਸ਼ਨ ਕਰਨ ਤੋਂ ਬਾਅਦ ਦੋਨੋਂ ਗੋਲੀਆਂ ਕੱਢ ਦਿੱਤੀਆਂ ਗਈਆਂ ਤੇ ਇਸ ਵਕਤ ਖਤਰੇ ਦੇ ਵਿੱਚੋਂ ਬਾਹਰ ਨੇ ਅਨਿਲਜੀਤ ਕੰਬੋਜ। ਜੀ ਹਾਂ ਦੋਸਤੋ, ਹੁਣ ਆਪਾਂ ਜ਼ਿਕਰ ਕਰਦੇ ਹਾਂ ਕਿ ਆਖਰਕਾਰ ਪੰਜਾਬ ਦੇ ਵਿੱਚ ਇੱਦਾਂ ਦੇ ਹਾਲਾਤ ਬਣੇ ਕਿਉਂ। ਪੰਜਾਬ ਦੇ ਵਿੱਚ ਆਏ ਦਿਨ ਹੀ ਮਾਹੌਲ ਵਿਗੜਦਾ ਰਹਿੰਦਾ। ਕੋਈ ਸੈਲੀਬ੍ਰਿਟੀ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਵੀ ਆਈ ਪੀ ਹੈ, ਚਾਹੇ ਕੋਈ ਆਮ ਪਰਸਨ ਹੈ, ਸੁਰੱਖਿਅਤ ਕੋਈ ਵੀ ਨਹੀਂ ਹੈ। ਪੰਜਾਬ ਦੇ ਵਿੱਚ ਜੋ ਗੈਂਗਵਾਰ ਹੈ, ਉਹ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਆਏ ਦਿਨ ਕੋਈ ਨਾ ਕੋਈ ਇੱਦਾਂ ਦੀਆਂ ਘਟਨਾਵਾਂ ਘਟ ਜਾਂਦੀਆਂ ਨੇ। ਕਦੇ ਕੋਈ ਕਿਸੇ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਕਦੇ ਕਿਸੇ ਦਾ ਕੋਈ ਝੂਠਾ ਐਕਸੀਡੈਂਟ ਕਰਵਾ ਦਿੱਤਾ ਜਾਂਦਾ ਹੈ। ਇੱਦਾਂ ਦੀਆਂ ਘਟਨਾਵਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਕਾਫੀ ਹੱਦ ਤੱਕ ਵੱਧ ਚੁੱਕੀਆਂ ਨੇ ਅਤੇ ਪੰਜਾਬ ਦਾ ਜਿਹੜਾ ਮਾਹੌਲ ਹੈ, ਗੈਂਗਵਾਰ ਦਾ ਕਰਕੇ ਬੁਰੇ ਤਰੀਕੇ ਦੇ ਨਾਲ ਖਰਾਬ ਕਰ ਚੁੱਕੇ ਆ। ਪੰਜਾਬ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਸੀ, ਪੰਜਾਬ ਜਿੱਥੇ ਲੋਕ ਉਦਾਹਰਣ ਦਿੰਦੇ ਹੁੰਦੇ ਸੀ ਪੰਜਾਬ ਦਾ ਕਿ ਪੰਜਾਬ ਤੋਂ ਕੁਝ ਸਿੱਖੋ, ਅਤੇ ਅੱਜ ਪੰਜਾਬ ਯੂਪੀ ਬਿਹਾਰ ਬਣਿਆ ਪਿਆ। ਇਸ ਦੇ ਪਿੱਛੇ ਸਾਜ਼ਿਸ਼ ਕਰਨ ਵਾਲਾ ਕੌਣ ਹੈ? ਇਹ ਜੋ ਸਾਡੀ ਨੌਜਵਾਨ ਪੀੜ੍ਹੀ ਗਲਤ ਦਿਸ਼ਾ ਵੱਲ ਜਾ ਰਹੀ ਹੈ, ਇਹਨਾਂ ਨੂੰ ਵਾਪਸ ਆਪਾਂ ਕਿਵੇਂ ਮੋੜਾਂਗੇ? ਇਹ ਸਾਰੀਆਂ ਚੀਜ਼ਾਂ ਦਾ ਬੈਠ ਕੇ ਹੱਲ ਕੱਢਣਾ ਪੈਣਾ ਹੈ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।